ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਈ Amritpal Singh Khalsa, ਜਿਨ੍ਹਾਂ ਨੇ ਲੋਕ ਸਭਾ ਦੀ ਚੋਣ ਲੜੀ ਸੀ ਐਜ਼ ਏ ਆਜ਼ਾਦ ਉਮੀਦਵਾਰ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ, 1,92,000 ਦੇ ਵੱਡੇ ਫਰਕ ਨਾਲ ਜਿੱਤ ਹਾਸਲ ਕੀਤੀ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚੋਂ, ਅਤੇ ਕੁਲਬੀਰ ਜੀਰਾ, ਜਿਹੜੇ ਕਾਂਗਰਸ ਪਾਰਟੀ ਦੇ ਮੰਨੇ ਅਤੇ ਪਰਮੰਨੇ ਉਮੀਦਵਾਰ, ਖਿਲਾਫ ਖੜੇ ਸੀ ਭਾਈ ਅੰਮ੍ਰਿਤਪਾਲ ਖਾਲਸਾ ਦੇ, ਉਹ 1,92,000 ਦੇ ਵੱਡੇ ਫਰਕ ਨਾਲ ਹਾਰ ਗਏ। ਉਸ ਤੋਂ ਬਾਅਦ 1 ਸਾਲ ਦੀ NSA ਹੋਰ ਵੀ ਵਧਾ ਦਿੱਤੀ ਗਈ ਭਾਈ ਅੰਮ੍ਰਿਤਪਾਲ ਖਾਲਸਾ, ਜਿਹੜੇ ਵਾਰਸ ਪੰਜਾਬ ਦੇ ਮੁਖੀ ਨੇ, ਅਤੇ ਉਹਨਾਂ ਦੇ ਸਾਥੀਆਂ ਦੀ ਵੀ। ਉਹਨਾਂ ਦੇ ਸਾਥੀਆਂ ਨੇ ਪਿਛਲੇ ਦਿਨਾਂ ਦੇ ਵਿੱਚ ਇਹ ਐਲਾਨ ਕੀਤਾ ਸੀ ਕਿ ਅਸੀਂ ਜਿਮਨੀ ਚੋਣਾਂ ਲੜਾਂਗੇ ਗਿੱਦੜਬਾਹਾ ਤੋਂ, ਬਰਨਾਲਾ ਤੋਂ, ਡੇਰਾ ਬਾਬਾ ਨਾਨਕ ਤੋਂ ਅਤੇ ਚੱਬੇਵਾਲ ਤੋਂ। ਲੇਕਿਨ ਭਾਈ ਅੰਮ੍ਰਿਤਪਾਲ ਖਾਲਸਾ ਤੇ ਉਸ ਦੇ ਸਾਥੀਆਂ ਨੇ ਚੁਣੌਤੀ ਦੇ ਦਿੱਤੀ ਹੈ ਪੰਜਾਬ ਸਰਕਾਰ ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਵੀ ਭਾਈ NSA 1 ਸਾਲ ਦੀ ਹੁੰਦੀ ਹੈ, 1 ਸਾਲ ਤੋਂ ਜ਼ਿਆਦਾ ਦੀ NSA ਕਿਵੇਂ ਵਧਾ ਸਕਦੇ ਹਾਂ? ਭਾਰਤ ਦਾ ਸੰਵਿਧਾਨ ਕਹਿੰਦਾ ਹੈ ਕਿ NSA ਜਿਹੜੀ ਹੁੰਦੀ ਹੈ 1 ਸਾਲ ਤੋਂ ਜ਼ਿਆਦਾ ਵਧਾਈ ਨਹੀਂ ਜਾ ਸਕਦੀ। ਇਸ ਨੂੰ ਲੈ ਕੇ ਭਾਈ Amritpal Singh Khalsa ਅਤੇ ਉਸਦੇ ਸਾਥੀਆਂ ਨੇ ਚੁਣੌਤੀ ਦੇ ਦਿੱਤੀ ਪੰਜਾਬ ਸਰਕਾਰ ਨੂੰ ਅਤੇ ਸੈਂਟਰ ਸਰਕਾਰ ਨੂੰ। ਹੁਣ ਜਿਹੜੀ ਪਟੀਸ਼ਨ ਦਾਇਰ ਕੀਤੀ ਸੀਗੀ, ਜਦੋਂ ਭਾਈ ਅੰਮ੍ਰਿਤਪਾਲ ਖਾਲਸਾ, ਉਸਦੇ ਪਰਿਵਾਰ ਦੇ ਮੈਂਬਰ ਜਦੋਂ ਅੱਜ ਤਲਬ ਹੋਏ ਅਦਾਲਤ ਦੇ ਵਿੱਚ ਕੱਲ੍ਹ, ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਨੇ ਇਹ ਕਹਿ ਕੇ ਟਾਲ ਦਿੱਤਾ ਕਿ 28 ਅਗਸਤ ਨੂੰ ਜਿਹੜੀ ਆਉਣ ਵਾਲੀ ਹੈ, ਅਸੀਂ ਪੰਜਾਬ ਸਰਕਾਰ ਦੇ ਕੋਲੋਂ ਇਸ ਬਾਰੇ ਪੁੱਛਾਂਗੇ ਜਾਂ ਕਹਿ ਦਈਏ ਕਿ ਸਪਸ਼ਟੀਕਰਨ ਮੰਗਾਂਗੇ ਕਿ ਭਾਈ ਤੁਸੀਂ ਕਿਉਂ ਵਧਾ ਦਿੱਤੀ। ਹੁਣ ਇਸ ਨੂੰ ਲੈ ਕੇ ਇੱਕ ਹੋਰ ਖੁਲਾਸਾ ਹੋਇਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਲੈ ਕੇ ਬਾਬਾ ਬਕਾਲਾ ਸਾਹਿਬ ਵਿਖੇ ਇੱਕ ਬੜਾ ਵੱਡਾ ਇਕੱਠ ਹੋਣ ਜਾ ਰਿਹਾ ਹੈ। ਦੱਸ ਦਈਏ ਕਿ 19 ਅਗਸਤ ਰੱਖੜ ਪੁੰਨਿਆ ਵਾਲੇ ਦਿਨ ਇੱਕ ਬੜਾ ਵੱਡਾ ਇਕੱਠ ਬਾਬਾ ਬਕਾਲਾ ਸਾਹਿਬ ਵਿਖੇ ਹੋਣ ਜਾ ਰਿਹਾ ਹੈ। ਇਹ ਜਿਹੜੀ ਪੋਸਟ ਪਾਈ ਹੈ ਸੋਸ਼ਲ ਮੀਡੀਆ ਤੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਪੇਜ ਤੇ ਪਾਈ ਗਈ ਹੈ ਅਤੇ ਰਿਹਾਈ ਨੂੰ ਲੈ ਕੇ ਮੰਗ ਉੱਠੇਗੀ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਦੀ। ਹੁਣ ਸਰਕਾਰ ਦੀਆਂ ਟੈਨਸ਼ਨਾਂ ਵੱਧ ਜਾਣਗੀਆਂ, ਸਰਕਾਰ ਦੀਆਂ ਮੁਸ਼ਕਲਾਂ ਵੱਧ ਜਾਣਗੀਆਂ, ਕਿਉਂਕਿ ਲਗਭਗ ਹਾਲੇ 17 ਦਿਨ ਪਏ ਨੇ। 17 ਦਿਨਾਂ ਦੇ ਵਿੱਚ ਹੋਰ ਗਤੀਵਿਧੀਆਂ ਨੂੰ ਤੇਜ਼ ਕਰਕੇ ਜਿਹੜੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਸਮਰਥਕ ਨੇ, ਉਹਨਾਂ ਨੂੰ ਵੀ ਪ੍ਰੇਰਿਆ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਤੁਸੀਂ ਡੇਰਾ ਬਾਬਾ ਬਕਾਲਾ ਸਾਹਿਬ ਦੇ ਵਿੱਚ ਆਓ ਅਤੇ ਮੰਗ ਉਠਾਈਏ ਸਰਕਾਰ ਦੇ ਸਾਹਮਣੇ ਕਿ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਲੋਕਾਂ ਦਾ ਹਾਲ ਚਾਲ ਕੌਣ ਜਾਣੇਗਾ, ਉਹਨਾਂ ਦੇ ਕੰਮ ਕੌਣ ਕਰਵਾਵੇਗਾ, ਜਿਹੜੇ ਕੰਮ ਪੈਂਡਿੰਗ ਪਏ ਨੇ, ਚਾਹੇ ਉਹ ਡਿਵੈਲਪਮੈਂਟ ਦੇ ਹੋਣ, ਚਾਹੇ ਉਹ ਕਿਸੇ ਵੀ ਮੁੱਦੇ ਦੇ ਹੋਣ, ਇਹ ਮੰਗ ਉਠਾਈ ਜਾਵੇਗੀ। ਭਾਈ ਅੰਮ੍ਰਿਤਪਾਲ ਖਾਲਸਾ ਦੇ ਸੋਸ਼ਲ ਮੀਡੀਆ ਤੇ ਜਿਹੜਾ ਉਹਨਾਂ ਦਾ ਪਰਸਨਲ ਅਕਾਊਂਟ ਹੈ, ਉਸ ਤੇ ਇਹ ਪੋਸਟ ਪਾ ਦਿੱਤੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ 19 ਅਗਸਤ ਨੂੰ ਪੰਜਾਬ ਦੇ ਵਿੱਚੋਂ ਕਿੰਨੇ ਕੁ ਲੋਕ ਸ਼ਿਰਕਤ ਕਰਨਗੇ ਜਾਂ ਸ਼ਮੂਲੀਅਤ ਕਰਨਗੇ ਡੇਰਾ ਬਾਬਾ ਬਕਾਲਾ ਸਾਹਿਬ ਵਿਖੇ, ਅਤੇ ਉਸ ਤਰ੍ਹਾਂ ਦੀ ਉੱਥੇ ਕਿਸ ਤਰ੍ਹਾਂ ਦੀ ਵਿਉਂਤਬੰਦੀ ਬਣੇਗੀ ਅਤੇ ਕਿਹੜੇ-ਕਿਹੜੇ ਸਾਹਿਬਾਨ ਜਾਂ ਜਿਹੜੇ ਬੁੱਧੀਜੀਵੀ ਨੇ ਜਾਂ ਜਿਹੜੇ ਸਿਆਸਤਦਾਨ ਨੇ, ਜਿਹੜੇ ਸਿੱਖ ਪੰਥ ਨੂੰ ਪਿਆਰ ਕਰਦੇ ਨੇ, ਉਹ ਕਿੰਨੇ ਕੁ ਲੋਕ ਉੱਥੇ ਇਕੱਠੇ ਹੋਣਗੇ, ਕਿਉਂਕਿ ਉੱਥੋਂ 19 ਅਗਸਤ ਨੂੰ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਦੀ ਰਿਹਾਈ ਦੀ ਮੰਗ ਉੱਠੇਗੀ। ਇਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਨੂੰ ਟੈਨਸ਼ਨਾਂ ਪੈ ਗਈਆਂ ਨੇ, ਭਾਜੜਾਂ ਪੈ ਗਈਆਂ ਨੇ ਕਿ ਕੀ ਜਵਾਬ ਦਈਏ। ਆਉਣ ਵਾਲੇ ਦਿਨਾਂ ਦੇ ਵਿੱਚ ਗੁੱਡ ਨਿਊਜ਼ ਹੋ ਸਕਦੀ ਹੈ ਕਿ ਇਹਨਾਂ ਦੇ ਕਹਿਣ ਤੇ ਕਿ ਐਨਐਸਏ ਜਿਹੜੀ 1 ਸਾਲ ਦੀ ਹੋਰ ਵਧਾ ਦਿੱਤੀ ਹੈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਤੇ, ਉਸ ਨੂੰ ਘਟਾ ਦਿੱਤਾ ਜਾਵੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਜਿਹੜੇ ਨਵੇਂ ਬਣੇ ਐਮਪੀ ਅਤੇ ਉਸ ਦੇ ਸਾਥੀ ਜਿਹੜੇ ਬਾਹਰ ਆ ਜਾਣ ਅਤੇ ਆਪਣੇ ਇਲਾਕੇ ਦੇ ਕੰਮ ਕਰਨ। ਧੰਨਵਾਦ।